ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਜੀ ਮਨੋਹਰ ਹੋਣਾ ਕੋਲ ਆਏ ਹਾਂ। ਇੱਥੋਂ ਕੁੱਲ ਆਪਾਂ ਤੁਹਾਨੂੰ ਪੰਜ ਐਨੀਮਲ ਵਿਖਾਉਣੇ ਆ ਵਿਕਰੀ ਵਾਲੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਸਾਰੀ ਜਾਣਕਾਰੀ ਵੀਰ ਹੋਣਾ ਤੋਂ ਆਪਾਂ ਲੈ ਲੈਣੀ ਆ। ਤੇ ਸਮਾਂ ਤੇ ਤਰੀਕ ਨੋਟ ਕਰਿਓ, ਸੱਤ ਜਨਵਰੀ ਦੋ ਹਜ਼ਾਰ ਛੱਬੀ, ਸਮਾਂ ਕੋਈ ਸਾਢੇ ਕੁ ਅੱਠ ਵਜੇ ਦਾ ਮਾਰਨਿੰਗ ਦਾ ਆ ਜੀ। ਤੇ ਬਾਕੀ ਵੀਰ ਜੀ ਹੋਣਾ ਤੋਂ ਸਾਰੀ ਜਾਣਕਾਰੀ ਲੈਂਦੇ ਆ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਬੇਨਤੀ ਇਹੋ ਰਹੂਗੀ ਕਿ ਜਿਹੜਾ ਵੀ ਤੁਹਾਨੂੰ ਨਗ ਪਸੰਦ ਆਉਂਦਾ ਹੈ, ਤੁਸੀਂ ਤਸੱਲੀ ਕਰਕੇ ਆਪਦੀ ਤੇ ਵੀਰ ਜੀ ਉਹਨਾਂ ਨਾਲ ਕਨੈਕਟ ਕਰਨਾ ਕਰਕੇ ਤਸੱਲੀ ਕਰਨੀ ਆ ਜੋ ਵੀ। ਤੇ ਬਾਕੀ ਵੀਰ ਉਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲੈਣੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਹੋਰ ਸਿਹਤਾਂ ਕਾਇਮ ਨੇ?
ਠੀਕ ਠਾਕ, ਵਧੀਆ ਵੀਰ ਜੀ।
ਠੀਕ ਠਾਕ ਹੀ ਚਾਹੀਦੇ, ਵਧੀਆ, ਕਿਰਪਾ ਵਾਹਿਗੁਰੂ ਦੀ।
ਹੋਰ ਸੁਣਾਓ ਤੁਸੀਂ? ਚਲੋ ਕਿਰਪਾ ਚਾਹੀਦੀ।
ਹਾਂਜੀ, ਤੇ ਕਿੰਨੇ ਐਨੀਮਲ ਲੈ ਆਏ ਅੱਜ ਆਪਾਂ?
ਆਪਣੇ ਕੋਲ ਚਾਰ ਗਾਵਾਂ ਵਾ, ਇੱਕ ਮੱਝ ਆ।
ਹਾਂ, ਮੱਝ ਆ ਗਈ ਹਨਾ।
ਹਾਂ, ਤਿੰਨ ਡੰਗਰ ਸੂਏ ਆ, ਦੋ ਗਾਵਾਂ ਸੂਈਆਂ, ਮੈਂ ਸੂਈ ਆ, ਦੋ ਵਹਿੜਾ ਗੱਭਣਾ।
ਹਾਂਜੀ, ਦੋ ਤਿਆਰ ਹਨਾ, ਦਿਨ ਥੋੜੇ ਥੋੜੇ ਹੀ ਆ ਹਨਾ।
ਹਾਂ, ਤਿਆਰ ਹੈ ਬਿਲਕੁਲ, ਤਿਆਰ ਹੀ ਆ ਬਿਲਕੁਲ। ਦੋ ਚਾਰ ਚਾਰ ਦਿਨ ਖੜਾ, ਹਫਤੇ ਹਫਤੇ ਦੇ ਅੰਦਰ ਅੰਦਰ ਆ ਜਾਣਗੇ।
ਓਕੇ ਓਕੇ, ਠੀਕ ਹੈ ਵੀਰ ਜੀ।
ਹਾਂਜੀ,
ਤੇ ਵੀਰ ਜੀ ਦੇ ਦਈਏ ਜਾਣਕਾਰੀ ਇਹਦੀ, ਮੈਂ ਤਾਂ ਸ਼ੁਰੂ ਕਰ ਲੈਂਦੇ ਆਪਾਂ। ਕਿੰਨਵਾਂ ਸੂਆ ਆ ਗਿਆ ਜੋ?
ਇਹ ਵੀਰ ਜੀ ਮਾਲਕ ਦੇ ਦੂਜੇ ਆਂਦੇ, ਆਪਾਂ ਤੀਜਾ ਸਮਝ ਕੇ ਕੋਈ ਸੌਦਾ ਕਰ, ਤੀਜੇ ਦੇ ਸੌਦੇ ਦਾ ਕਰਨਾ।
ਆਪਾਂ ਤੀਜੇ ਦੇ ਹਿਸਾਬ ਨਾਲ ਹਨਾ। ਠੀਕ ਹੈ ਜੀ,
ਹਾਂਜੀ, ਬਾਕੀ ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, ਗਿਆਰਾਂ ਬਾਰਾਂ ਕਿਲੋ ਬੌਲਾ ਤਿਆਰ ਹੋਏ ਥੱਲੇ।
ਤੀਜਾ ਦਿਨ ਹੋ ਗਿਆ, ਗਿਆਰਾਂ ਬਾਰਾਂ ਤਿਆਰ ਆ।
ਹਾਂ, ਤਿਆਰ, ਭਾਵੇਂ ਦੋ ਡੰਗ ਚੋ ਕੇ ਖੜੇ, ਕੋਈ ਤਿੰਨ ਚੋ ਕੇ ਖੜੇ, ਅੱਜ ਤਸੱਲੀ ਕਰਕੇ ਖੜੀ ਜਿਹੜੇ ਭੈਣ ਭਰਾ ਨੇ ਆਉਣਾ, ਲਾਮੇ ਵਾਲੀ ਗੱਲ ਨਾ ਕੋਈ ਹੋਵੇ।
ਹਾਂਜੀ ਹਾਂਜੀ, ਆਪਦੀ ਤਸੱਲੀ ਕਰਕੇ ਹਨਾ, ਕੋਈ ਲਾਮੇ ਵਾਲੀ ਗੱਲ ਨਾ ਹੋਵੇ ਹਨਾ, ਵਿਜ਼ਿਟ ਕਰਕੇ ਤਸੱਲੀ ਕਰੇ ਦੋ ਟਾਈਮ ਤਿੰਨ ਹਨਾ, ਜਿਵੇਂ ਵੀ।
ਹਾਂਜੀ,
ਤੇ ਕਿ ਸੂਆ ਆ ਗਿਆ।
ਸੂਆ ਦੂਜਾ ਕੋਈ ਤੀਜਾ ਮੰਨ ਲੈ।
ਹਾਂਜੀ ਹਾਂਜੀ, ਮਗਰ ਵੀਰ ਜੀ ਕੀ ਆ ਗਿਆ?
ਹਾਂ, ਮਗਰ ਇਹਦੇ ਕੱਟੀ ਆ।
ਮਗਰ ਕੱਟੀ ਆ ਗਈ ਹਨਾ।
ਹਾਂਜੀ, ਆ ਵੇਖੋ ਫੇਸ ਇਹਦਾ,
ਠੀਕ ਹੈ ਜੀ। ਇਹ ਲੈ ਸਿੰਗੀ ਸੁੰਗੀ ਪੂਰੀ ਗੋਲ ਐ, ਜੈਡ ਬਲੈਕ ਚ ਪੂਰੀ।
Z black.
ਕਰੋ ਸੱਜਣੋ ਥਣ ਭਾਂਡਾ ਚੈੱਕ ਹੈ, ਫੇਸ ਕੁਆਲਿਟੀ ਕਰੋ ਚੈੱਕ ਹੈ। ਜਾਂਦੀ ਹੈ ਵੀਰ ਜੀ। ਚਵਾਈ ਚੁਈ ਦੀ ਵੀਰ ਜੀ ਕਿਵੇਂ ਆ?
ਚੋਣ ਵੀਰ ਜੀ ਓਕੇ, ਇੱਕ ਨੰਬਰ ਧਾਰਾ ਮਰਾ ਦੇ ਜਾਂਦੇ, ਮਰਾ ਦੇ ਵਿੱਚ ਇਹਦੇ ਜਾਂ।
ਮਰਾ ਦੀ ਮਰਾ ਦੀ, ਕੋਈ ਚੱਕਰ ਨਹੀਂ। ਹਾਂ,
ਹਾਂਜੀ,
ਕਰੋ ਸੱਜਣੋ ਥਣ ਭਾਂਡਾ ਚੈੱਕ, ਪੂਰੇ ਗੈਪ ਤੇ ਆ। ਇਹ ਆ ਗਈ ਮਗਰ ਹਨਾ ਕੱਟੀ।
ਕੱਟੀ। ਹਾਂਜੀ, ਆਵੇ ਨਾੜੂ ਨਾਲ ਜਿਹਦਾ।
ਠੀਕ ਹੈ, ਨਾੜੂ ਹਨਾ ਗਿੱਲਾ ਹੀ ਅਜੇ।
ਹਾਂਜੀ,
ਠੀਕ ਹੈ ਜੀ।
ਪੂਰੀ ਮੋਟੀ ਧਾਰ ਆ, ਸੀਲ ਸਲਾਗ।
ਪੂਰੀ ਸੀਸ ਲੱਗ ਹੈ ਕਰਮਾਂ ਵਾਲੀ। ਹਾਂ ਹਾਂ, ਕੋਈ ਚੱਕਰ ਨਹੀਂ ਹੈ, ਵੇਖ ਲਓ।
ਠੀਕ ਆ,
ਹਾਂਜੀ, ਠੀਕ ਹੈ ਵੀਰ ਜੀ, ਠੀਕ। ਕੋਈ ਭੂਰ ਛੱਟਾ ਨਹੀਂ ਕੋਈ, ਹਨਾ?
ਹੋਰ ਛੱਟਾ ਨਹੀਂ, ਫਿਰ ਚੋਣ ਵਾਲੀ ਪੈ ਮੋਟੀ ਧਾਰ ਪੈਂਦੀ ਉਹ।
ਮੋਟੀ। ਹਾਂਜੀ ਹਾਂਜੀ,
ਹਾਂਜੀ, ਬਾਕੀ ਦੁੱਧ ਘਰ ਵਾਲੇ ਤੇ ਕਹਿੰਦੇ ਸੋਲਾਂ ਕਿਲੋ ਚੋਇਆ।
ਪਿਛਲੇ ਸੂਏ।
ਹਾਂਜੀ, ਤੇ ਹੁਣ ਵੀ ਇਸ ਲਈ ਬਾਰਾਂ ਕਿਲੋ ਆ ਬੋਲਾ, ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ ਜੀ, ਤਸੱਲੀ ਕਰਕੇ ਹਨਾ, ਬਾਰਾਂ ਲੀਟਰ ਨੈਟ ਰੈਡੀ ਆ।
ਹਾਂ, ਬਾਰਾਂ ਕਿਲੋ ਦੀ। ਹਾਂ, ਤੇ ਬਾਕੀ ਦੁੱਧ ਚੌਦਾਂ ਪੰਦਰਾਂ ਤੋਂ ਮਰਦੀ ਨਹੀਂ, ਪੰਦਰਾਂ ਆਪਾਂ ਪੰਦਰਾਂ ਕਰਕੇ ਆਖਨੇ ਆ, ਬਾਕੀ ਆਪਾਂ ਬਾਰਾਂ ਦੇ ਕਰਕੇ ਦੇਣੀ ਹੁਣ।
ਬਾਕੀ ਆਪਾਂ ਪੰਦਰਾਂ ਹਿਸਾਬ ਨਾਲ ਨਾ ਵੀ। ਹਾਂਜੀ ਹਾਂਜੀ, ਆਪਾਂ ਹੁਣ ਤਾਂ ਬਾਰਾਂ ਦੇ ਹਿਸਾਬ।
ਹੁਣ ਬਾਰਾਂ ਦਾ ਕਰਕੇ ਦੇਣੀ, ਗਾੜੀ ਕਿਸਮਤ ਅਗਲੇ ਦੀ, ਭਾਵੇਂ ਸੋਲਾਂ ਕਰ ਲੇ, ਭਾਵੇਂ ਅਠਾਰਾਂ ਕਰ ਲੇ ਤੇ ਭਾਵੇਂ ਦਸ ਕਰ ਲੇ।
ਬਾਕੀ ਵੀ ਜੀ ਸੇਵਾ ਤੇ ਨਿਰਭਰ ਕਰਦਾ, ਜਿਵੇਂ ਦਾ ਆਪਾਂ ਪਾਵਾਂਗੇ ਉਵੇਂ ਦਾ ਹੀ ਫਲ ਆ।
ਹਾਂਜੀ, ਸੇਵਾ ਦੇ। ਬਾਕੀ ਕਿਸੇ ਵੀਰ ਭਰਾ ਨੇ ਉਤਰਾ ਮੰਗਾਉਣੀ ਹੈ, ਚੋਣ ਦੀ ਆਪਣੀ ਫੁੱਲ ਗਰੰਟੀ ਹੋਊਗੀ ਤੇ ਦੁੱਧ ਬਾਰਾਂ ਦੀ ਗਿਆਰਾਂ ਦੀ ਗਰੰਟੀ ਦੇ ਕੇ ਘੱਲਾਂਗੇ।
ਹਾਂਜੀ ਹਾਂਜੀ, ਆਪਾਂ ਗਿਆਰਾਂ ਦੇ ਹਿਸਾਬ ਨਾਲ ਹਨਾ ਦੇ ਦੇਣੀ ਆ।
ਹਾਂ, ਕੱਟੀ ਮਗਰ ਜੋ ਦੋ ਮੱਝਾਂ ਜੋ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਮੁੱਲ ਵੀਰ ਜੀ ਇਹਦਾ?
ਮੁੱਲ ਕਰ ਨੂੰ ਭਾਵੇਂ ਇੱਕ ਵੀਹ ਕਰ ਲਈ, ਇੱਕ ਪੰਦਰਾਂ ਦੀ ਦੇ ਦਈਏ,
ਨਹੀਂ, ਕੋਈ ਮਾਨ ਤਾਨ ਥੋੜਾ ਬੜਾ ਕਰ ਦਈਏ।
ਹੋਰ ਛੱਡ ਦਈਏ ਦੋ ਤੇਰਾਂ ਦੀ ਦੇ ਦਈਏ,
ਹਾਂਜੀ, ਨਹੀਂ ਹੋਰ ਕਰ ਦਈਏ, ਕੋਈ ਇੱਕ ਦਸ ਚ ਹੀ ਕਰ ਦਈਏ।
ਇੱਕ ਦਸ ਦੀ। ਚੱਲ ਤੁਹਾਡੇ ਆਖੇ ਪਹਿਲੀ ਵੀਡੀਓ ਪਾਉਣ ਲੱਗੇ ਤੁਹਾਡੇ ਚੈਨਲ ਤੇ, ਤੇ ਇੱਕ ਦਸ ਦੀ ਦੇ ਦਾਂਗੇ।
ਠੀਕ ਹੈ ਜੀ, ਆ ਪਹਿਲੀ ਆਪਣੀ ਵੀਡੀਓ ਇੱਕ ਦਸ ਦੇ ਵਿੱਚ ਮਾਨ। ਠੀਕ ਠੀਕ ਹੈ ਜੀ,
ਬਾਕੀ ਦੁੱਧ ਪੰਦਰਾਂ ਕਿਲੋ ਦੀ ਐ ਵਧੀਆ, ਜੇ ਕੋਈ ਸਿਆਮ ਕਰੂ ਤੇ ਵਧੀਆ ਚੋਲੂਗਾ।
ਬਿਲਕੁਲ ਬਿਲਕੁਲ।
ਹਾਂ, ਗਾੜੀ ਸੇਵਾ ਤੇ ਡਿਪੈਂਡ।
ਹਾਂਜੀ ਹਾਂਜੀ, ਸੇਵਾ ਦਾ ਹੀ ਆ ਵੀਰ ਜੀ, ਪਾਏ ਦਾ ਹੀ ਆ ਦੁੱਧ ਤੇ।
ਹਾਂਜੀ,
ਹਾਂਜੀ ਹਾਂਜੀ, ਠੀਕ ਹੈ ਜੀ। ਇਹਦੀ ਵੀਰ ਜੀ ਵੈੜ ਦੀ ਦੇ ਦਈਏ ਜਾਣਕਾਰੀ।
ਇਹ ਦੂਜੇ ਸੂਏ ਬੈਠ ਜੋ, ਕੋਈ ਤੀਜੇ ਸਮਝ ਲੈ।
ਦੂਜੇ ਸੂਏ। ਹਾਂਜੀ, ਮਗਰ ਵੀਰ ਜੀ ਇਹਦੇ ਕੀ ਆ ਗਿਆ?
ਇਹਦੇ ਮਗਰ ਵੱਛਾ ਜੋ, ਦਸਾਂ ਦਿਨਾਂ ਦੀ ਸੂਈ ਜੋ, ਸੋਲਾਂ ਕਿਲੋਆਂ ਦੀ ਆਪਣੀ ਗਰੰਟੀ ਆ।
ਅੱਛਾ, ਕਿੰਨੇ ਕੁ ਦਿਨ ਹੋਏ ਸੂ? ਦਸ ਦਿਨ ਹੋ ਗਏ ਸੂਈ ਨੂੰ ਹਨਾ। ਸੋਲਾਂ ਦੀ ਗਰੰਟੀ ਆਪਣੀ ਕੋਲ।
ਦੋ ਡੰਗ ਕੋਈ ਚੋਲੇ, ਤਿੰਨ ਚੋਵੇ, ਬਾਕੀ ਠੰਡੀ ਸੀਲ।
ਹਾਂਜੀ, ਆ ਚੈੱਕ ਕਰੋ ਸੱਜਣੋ, ਥਣ ਭਾਂਡਾ ਹੈ, ਫਾੜੀ ਵਾਲਾ ਚੱਡਾ ਆ ਗਿਆ।
ਹਾਂ, ਇਹ ਧਾਰਾਂ ਮਾਰ ਦਿੰਦੇ ਆਪਾਂ
ਹਾਂਜੀ ਹਾਂਜੀ, ਕਰਾਈ ਇੱਕਰੀ ਲੈ।
ਇੱਕ ਤੋੜ ਕੇ ਨਾ
ਹਾਂਜੀ ਹਾਂਜੀ, ਮਗਰ ਆ ਗਿਆ ਇਹਦੇ ਵੱਛਾ ਆ ਗਿਆ ਹਨਾ।
ਵਛਾ। ਹਾਂਜੀ,
ਕਹਿਣ ਦੇ ਮੁਤਾਬਕ ਸੂਆ ਉਹਨਾਂ ਦੇ ਘਰ ਵਾਲਿਆਂ ਦੇ ਦੂਜਾ, ਆਪਾਂ ਜੋ ਵੀ ਆਪਣਾ ਸਮਝਿਆ।
ਦੂਜਾ ਆ ਗਾੜੀ ਆਦਾ ਵੀਰ ਭਰਾ ਸਮਝ ਕੇ।
ਹਾਂ, ਜਿਸ ਤਰ੍ਹਾਂ ਵੀ ਹਨਾ।
ਹਾਂਜੀ,
ਫੇਸ ਫੂਸ ਕਰੋ ਸੱਜਣੋ ਚੈੱਕ ਹੈ। ਠੀਕ ਹੈ ਵੀਰ ਜੀ। ਜਾਂ
ਹਾਂ, ਬਾਕੀ ਬਿਨਾਂ ਵੰਗੇ ਤੋਂ ਪਾਉਣਾ ਵੰਗਾ ਕਿਸੇ ਨੇ ਪਾ ਲੇ, ਨਹੀਂ ਪਾਉਣਾ ਤੇ ਤਾਂ ਵੀ ਕੋਈ ਚੱਕਰ ਨਹੀਂ ਗਾ।
ਹਾਂਜੀ, ਕੋਈ ਚੱਕਰ ਨਹੀਂ ਹੈ ਨਾ, ਪੂਰੀ ਠੰਡੀ ਸੀਲ ਕਰਮਾ।
ਹਾਂਜੀ, ਪੂਰੀ ਠੰਡੀ ਸੀਲ।
ਠੀਕ ਹੈ ਜੀ। ਮਾਰਦੀ ਹੈ?
ਬਾਕੀ ਚੋ ਚੋਣ ਇੱਕ ਨੰਬਰ ਹੋ ਗਈ।
ਹਾਂਜੀ
ਧਾਰਾ ਮਰਾ ਦਗੇ
ਹਾਂਜੀ ਹਾਂਜੀ, ਮਾਰ ਦਿਓ ਧਾਰਾਂ, ਕੋਈ ਗੱਲ।
ਹੋ ਪਰੇ
ਪੂਰੀ ਪੋਲੀ ਕਰਮਾਂ ਵਾਲੀ ਵੀਰ ਜੀ, ਭਾਵੇਂ ਬੱਚਾ ਵੀ ਚੋਲੇ ਹੈ,
ਪੋਲੀ ਪੋਲੀ ਐ। ਬੱਚਾ ਜਵਾਕ ਚੋਲੇ, ਜਿਹੜਾ ਮਰਜ਼ੀ ਚੋਲੇ, ਜਿਹੜਾ ਮਰਜ਼ੀ ਚੋਲੇ,
ਜਿਹੜਾ ਮਰਜ਼ੀ ਚੋਲੇ ਹਨਾ, ਕੋਈ ਲੱਤ ਛੱਡਦੀ ਕੋਈ ਹੈ ਕਰਮਾਂ ਵਾਲੀ ਉਤਰਾ।
ਭਾਵੇਂ ਬਿਨਾਂ ਬੱਚੇ ਤੋਂ ਉਹਨੂੰ ਚੋਲੋ,
ਹਾਂਜੀ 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 ਹਾਂਜੀ,
ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ।
ਛੱਡੋ। ਹਾਂ, ਕਿੰਨਾ ਕੁ ਵੀਰ ਜੀ ਕਰ ਜੂ ਫਿਰ ਦੁੱਧ ਇਹ?
ਦੁੱਧ ਤੇ ਸਾਂਭ ਦੇ ਸਿਰ ਤੇ ਆਪਾਂ ਸੋਲਾਂ ਕਿਲੋ ਚਵਾ ਕੇ ਦਵਾਂਗੇ ਵੀਰ ਭਰਾ ਜਿਹੜਾ ਮਰਜ਼ੀ ਆਪਣੇ ਘਰ ਦੋ ਡੰਗ ਚੋਲੇ, ਤਿੰਨ ਚਵਾਲੇ, ਗਰੰਟੀ ਤੇ ਕੋਈ ਜੇ ਆਨਲਾਈਨ ਕੋਈ ਖੜੇ ਤੇ ਪੰਦਰਾਂ ਦੀ ਗਰੰਟੀ ਹੋਊਗੀ।
ਆਪਾਂ ਸੋਲਾਂ ਦੇ ਹਿਸਾਬ ਨਾਲ ਦੇ ਦੇਣੀ ਹਨਾ। ਠੀਕ ਹੈ ਜੀ।
ਠੀਕ ਆ, ਤੇ ਬਾਕੀ
ਹਾਂਜੀ, ਕਈ ਵਾਰੀ ਨਵੇਂ ਥਾਂ ਤੇ ਜਾ ਕੇ ਪਸ਼ੂ ਕਰ ਜਾਂਦਾ ਥੋੜਾ।
ਕਰ ਵੀ ਸਕਦਾ। ਤੇ ਬਾਕੀ ਦੁੱਧ ਜੇ ਕੋਈ ਸਾਂਭ ਹੋਊਗੀ ਗਾੜੀ ਰੋਤੇ ਇਹਨਾਂ ਦੀ ਹੋਣਾ, ਭਾਵੇਂ ਅਠਾਰਾਂ ਚਵਾ ਦੇ ਭਾਵੇਂ ਵੀਹ ਚਵਾ ਦੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਜੇ ਮੈਲਾ ਮੂਲਾ ਮਾਰਨਾ ਵੱਛੀ ਨੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ,
ਮੁੱਲ ਫਿਰ ਇਹਦਾ ਕੀ ਕਰਦੇ ਆਪਾਂ?
ਮੁੱਲ ਵੀਰ ਜੀ ਪੈਂਹਠ ਕਰਦੇ ਦਾ, ਬਾਹਠ ਹਜ਼ਾਰ ਦੀ ਦੇ ਦਈਏ,
ਹਾਂਜੀ, ਕੋਈ ਛੱਡ ਦਈਏ, ਛੋਟ ਛੱਪਾ ਕਰ ਦਈਏ ਹੋਰ।
ਦੋ ਘੱਟ ਸੱਠ ਦੀ ਦੇ ਦਾਂਗੇ, ਅਠਵੰਜਾ ਹਜ਼ਾਰ ਦੀ। ਹਾਂ ਨਾ ਜੈਸ ਨੋ ਇੱਕ ਅਠਵੰਜਾ ਹਜ਼ਾਰ ਦੀ ਜੈਸ ਨੋ ਕਰਦਾ।
ਯੈਸ ਨੋ ਅਠਵੰਜਾ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ। ਇਹਦੀ ਵੀਰ ਜੀ ਪਹਿਲਾ ਸੂਆ ਆ ਗਈ।
ਇਹ ਪਹਿਲਾ ਸੂਆ ਵੱਛੀ ਜੋ, ਛੇ ਦੰਦ ਵੱਛੀ ਆ।
ਹਾਂਜੀ, ਮੂੰਹੋਂ ਛਿੱਗੀ ਆ ਗਈ ਹਨਾ,
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਕਰਮਾਂ ਵਾਲੀ ਆ, ਜਿਸ ਤਰ੍ਹਾਂ ਮਰਜ਼ੀ ਕੋਈ ਸੀਲੀਆਂ।
ਸੀਲੀਆਂ ਸੂਲੀਆਂ ਪੂਰੀਆਂ।
ਹਾਂਜੀ, ਪੂਰੀਆਂ ਸੀਲੀਆਂ।
ਠੀਕ ਹੈ ਜੀ, ਕਰਾ ਦਈਏ ਚੈੱਕ ਇੱਕ ਵਾਰੀ।
ਕੱਢਾਂ ਬਾਹਰ
ਹਾਂਜੀ ਹਾਂਜੀ, ਕਰ ਲਓ ਵੀਰ ਜੀ। ਕਿੰਨੇ ਕੁ ਦਿਨ ਲੈ ਜੂ, ਕੋਈ ਆਈਡੀਆ?
ਵੀਰ ਜੀ, ਹਫਤਾ ਲੈ ਜੂ, ਇਹ ਸ਼ਹਿਦ ਹੀ ਆਉਂਦਾ ਵਾ, ਐ ਸ਼ਹਿਦ ਹੀ ਆਉਂਦਾ ਵਾ ਬਿਲਕੁਲ ਹੀ।
ਅਜੇ ਸ਼ਾਇਦ ਹੀ ਆਉਂਦੇ। ਠੀਕ ਹੈ ਜੀ, ਠੀਕ ਹੈ ਜੀ।
ਆਵੇ ਸ਼ਹਿਦ ਵੇਖੋ ਜੀ, ਆ ਵੇਖੋ ਸਾਰੇ ਥਾਂ ਜਾਇਆ ਚੋ ਸ਼ਹਿਦ ਇੱਕੋ ਜਿੱਕਾ ਚੌਹਾਂ ਥਾਂ 'ਚ ਸ਼ਹਿਦ ਆਉਂਦਾ ਜੀ।
ਓਕੇ ਓਕੇ,
ਆ ਲਓ,
ਠੀਕ ਹੈ ਜੀ।
ਬਾਕੀ ਹਫਤਾ ਲੈ ਗਈ ਪੂਰੀ ਵੱਛੀ ਬਣ ਜੂਗੀ, ਛੇ ਦੰਦ ਮੂੰਹੋਂ ਜੋ।
ਹਾਂਜੀ ਹਾਂਜੀ, ਮੂੰਹੋਂ ਛਿੱਗੀ ਆ ਗਈ ਹਨਾ,
ਆ ਵੇਖ ਲਓ,
ਕਰ ਲਓ ਸੱਜਣੋ ਚੈੱਕ ਹੈ।
ਠੀਕ ਹੈ।
ਠੀਕ ਹੈ ਵੀਰ ਜੀ।
ਬਾਕੀ ਸਿੰਗ ਸਿੰਗ ਵੱਛੀ ਨੂੰ
ਆ ਸਿੰਗਾਂ ਦਾ ਥੋੜਾ ਜਿਹਾ ਹੈਗਾ ਵਾ, ਬਾਕੀ ਤੇ ਕੋਈ ਕਿਸੇ ਗੱਲੋਂ ਘੁੱਸੀ ਨਹੀਂ ਕਰਮਾਂ ਵਾਲੀ।
ਤੇ ਬਾਕੀ ਬੂਥੀ ਬਾਥੀ ਵੇਖੋ ਕਿੱਡੀ ਸੋਹਣੀ ਆ।
ਹਾਂ ਹਾਂਜੀ ਹਾਂਜੀ, ਕਿਸੇ ਗੱਲੋਂ ਘੁੱਸੀ ਨਹੀਂ ਕਰਮਾਂ ਵਾਲੀ।
ਹਾਂ, ਖੁਸ਼ੀ ਨਹੀਂ ਗੀ। ਹਾਂ,
ਹਾਂਜੀ ਹਾਂਜੀ,
ਹਾਂ,
ਇਹਦਾ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਜੇ ਤੇ ਨਾ ਸਿੰਗ ਨਾ ਹੁੰਦੇ ਦੇ ਫਿਰ ਤੇ ਵੱਛੀ ਭਾਵੇਂ ਸੱਠ ਹਜ਼ਾਰ ਦੀ ਵੇਚ ਲੈਂਦੇ।
ਹਾਂਜੀ, ਬਿਲਕੁਲ ਬਿਲਕੁਲ ਜੀ।
ਹੈਂ, ਜਿੱਡੀਆਂ ਸੀਲੀਆਂ ਤੇ ਜੇ ਵੱਛੀ ਨੇ ਆ ਬਾਨਾ ਹਫਤਾ ਇੱਕ ਲੈ ਜੂਗੀ ਤੇ ਲੱਖ ਰੁਪਈਏ ਵਾਲੀ ਗਾਂ ਨੂੰ ਮਾਰ ਪਾਊਗੀ ਚੱਡੇ ਤੋਂ।
ਹਾਂ ਬਿਲਕੁਲ ਬਣਨਾ। ਹਾਂਜੀ, ਪੂਰੀ ਸੀਸ ਲੱਗ ਕਰਮ ਵਾਲੀ ਹੈ। ਬਿਲਕੁਲ ਬਿਲਕੁਲ ਵੀਰ ਜੀ।
ਹਾਂਜੀ, ਇਹਨੂੰ ਸਿਰਫ ਸਿੰਗ ਹੀ ਮਾਰ ਗਏ ਆ।
ਹਾਂਜੀ ਹਾਂਜੀ। ਆ ਸਿੰਗੇ ਤੋਂ ਥੋੜਾ ਜਿਹਾ ਰਹਿ ਗਿਆ ਹਨਾ।
ਹਾਂਜੀ, ਹੁਣ ਇਹ ਦੇ ਦਈਏ ਪੰਤਾਲੀ ਹਜ਼ਾਰ ਦੀ,
ਨਹੀਂ ਕੋਈ ਕਰਦੀ ਹੈ ਥੋੜਾ ਬੜਾ ਮਾਨਤਾ ਯੈਸ ਨੋ,
ਬਤਾਲੀ ਦੀ ਦੇ ਦਈਏ।
ਕੋਈ ਹੋਰ ਛੋਟ ਛਾਪਾ ਮਾੜਾ ਮੋਟਾ ਹੋ ਸਕਦਾ।
ਚਲੋ ਪਹਿਲੀ ਵੀਡੀਓ ਤੁਹਾਡੀ ਆਪਣੇ ਚੈਨਲ ਤੇ ਫਾਰਮ ਤੇ ਚਾਲੀ ਦੀ ਜੈਸ ਨੋ ਕਰ ਦਾਂਗੇ।
ਹਾਂਜੀ ਹਾਂਜੀ, ਚਾਲੀ ਦੀ ਯੈਸ ਨੋ।
ਹੁਣ ਵੀਰ ਕੋਈ ਛੋੜ ਹੀ ਹੋਊਗੀ ਸੌ ਰੁਪਏ ਚੋਂ।
ਠੀਕ ਹੈ ਵੀਰ ਜੀ, ਇੱਕ ਸੌ ਰੁਪਈਆ ਛੋਟ।
ਹਾਂ, ਤੇ ਬਾਕੀ ਵੱਛੀ ਤੁਹਾਨੂੰ ਦੱਸਿਆ ਵੀ ਸਿੰਗ ਸਿੰਗ ਜੋ ਕਿਸੇ ਗੱਲੋਂ ਖੁਸ਼ੀ ਨਹੀਂ, ਅੱਠ ਦਿਨ ਲੈ ਨਾ ਜੀ ਨੇ।
ਹਾਂਜੀ, ਬਾਕੀ ਕਿਸੇ ਗੱਲੋਂ ਕਰਮ ਵਾਲੀ ਕੁਛ ਨਹੀਂ। ਹਾਂਜੀ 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 ਹਾਂਜੀ, ਠੀਕ ਹੈ ਜੀ, ਅੱਠ ਦਿਨ ਲੈ ਜਾਓ ਹਨਾ।
ਹਾਂਜੀ,
ਤੇ ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹਨੇ ਵੀ ਹਫਤਾ ਇੱਕ ਲਏ ਨਾ ਵੀਰ ਜੀ।
ਹਫਤਾ ਲੈ ਜੂ ਹਨਾ।
ਹਾਂਜੀ, ਪਲੀ ਪਲੋਸੀ ਪੂਰੀ।
ਸੂਆ ਕਿੰਨਵਾਂ ਆ ਗਿਆ ਜੋ ਇਹਦਾ?
ਹਾਂਜੀ,
ਇਹਦਾ ਸੂਆ ਕਿੰਨਵਾਂ ਹੈ ਕੀ ਤਿਆਰ ਆ?
ਇਹ ਉਹ ਮਾਲਕ ਦੇ ਦੂਜੇ ਆਂਦੇ, ਬਾਕੀ ਕੋਈ ਵੀਰ ਭਰਾ ਦੀ ਸਮਝ ਵੇਖੇ।
ਹਾਂਜੀ, ਬਿਲਕੁਲ ਬਿਲਕੁਲ ਜੀ।
ਵੇਖੋ ਬੂਥੀ ਇਹਦੀ,
ਆਹ ਕਰੋ ਫੇਸ ਕੁਆਲਿਟੀ ਚੈੱਕ ਸੱਜਣੋ। ਜਾਂਦੀ ਹੈ ਵੀਰ ਜੀ
ਬਾਕੀ ਹਫਤਾ ਇੱਕ ਲੈ ਗਈ ਤੇ ਬਣੂ ਇਹ ਵੀ ਬੜੀ।
ਬਣੀ। ਹਾਂਜੀ,
ਹਾਂ
ਮਟਕ ਮਟਕ ਤੁਰਦੀ ਐ
ਹਾਂਜੀ ਹਾਂਜੀ,
ਤੇ ਲਾਡੋ ਲਾਈਨ ਨੇ ਸਾਰੀਆਂ ਕਵਰ ਕਰ ਦੇਣੀਆਂ ਹਨਾ।
ਸਾਰੀਆਂ ਕਵਰ ਕਰਨੀਆਂ।
ਹਾਂਜੀ ਹਾਂਜੀ।
ਵੀਹ ਤੋਂ ਪਲੱਸ ਉਹਨਾਂ ਚੋਇਆ ਹੈ ਥੱਲਿਓ।
ਅੱਛਾ, ਵੀਹ ਤੋਂ ਪਲੱਸ ਹੈ ਪਿਛਲੇ ਸੂਏ ਦਾ ਰਿਕਾਰਡ ਹਨ।
ਹਾਂਜੀ, ਵੀਹ ਤੋਂ ਪਲੱਸ ਪਿਛਲੇ ਸੂਏ ਦਾ। ਹਾਂਜੀ, ਐਰਕੀ ਜੇ ਕਿਸੇ ਦੀ ਵੀਰ ਦੀ ਸਾਂਭ ਹੋਵੇ ਤੇ ਭਾਵੇਂ ਪੰਜੀ ਚੋਲੇ, ਤੇ ਆਪਾਂ ਚਲੋ ਜਿੰਨਾ ਕਿਸੇ ਮਾਲਕ ਨੇ ਦੱਸਿਆ ਘਰ ਦੇ ਮੁਤਾਬਕ ਹੀ ਜਦੋਂ ਮਾਲਕ ਦੱਸਦੇ ਉਸੇ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ ਹਾਂਜੀ ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਹੀ ਆਉਂਦੀਆਂ ਕਰਮਾਂ ਵਾਲੀਆਂ ਤੇ ਇਸ ਤਰ੍ਹਾਂ ਹੀ ਤੁਰੀਆਂ ਜਾਂਦੀਆਂ ਹਨਾ।
ਹਾਂਜੀ, ਆਪਾਂ ਗਾਹ ਲਿਆਂਦੀਆਂ ਹੀ ਆ। ਹਾਂਜੀ ਹਾਂਜੀ, ਇਸ ਤਰ੍ਹਾਂ ਜਿਸ ਤਰ੍ਹਾਂ ਘਰਾਂ ਵਾਲੇ ਦੱਸੀ ਜਾਂਦੇ ਉਸ ਤਰ੍ਹਾਂ ਆਪਾਂ ਦੱਸੀ ਜਾਂਦੇ ਆ।
ਉਹ ਤਰ੍ਹਾਂ ਆਪਣੇ ਕੋਲ ਤਾਂ ਮੰਨ ਲਓ ਵੱਡੀ ਗੱਲ ਹਫਤਾ ਖਲੋ ਜਾਣਗੇ।
ਹਫ਼ਤਾ ਇੱਕ ਖਲੋ ਜਾਣੀਆਂ। ਹਾਂ
ਹਾਂਜੀ ਹਾਂਜੀ, ਵੱਧ ਨਹੀਂ ਕੁਸੀ ਨਹੀਂ ਕਰਮਾਂ ਵਾਲੀ ਕਿਸੇ।
ਹਾਂਜੀ, ਬਾਕੀ ਲਹੂ ਪਿੱਤ ਵੇਖ ਲਓ ਪੂਰੀ, ਇਹ ਚੱਡਾ ਪੂਰਾ ਬਣਾਉਗੀ।
ਹਾਂਜੀ, ਪੂਰੀ ਪੂਰੀ। ਹਾਂਜੀ ਹਾਂਜੀ ਹਾਂਜੀ,
ਹਾਂ,
ਥਣ ਭਾਂਡਾ ਸੋਹਣਾ ਲੱਗਾ ਕਰਮਾਂ ਵਾਲੀ। ਇਹ ਵੈਸੇ ਆਈਡੀਆ ਵੀ ਜੀ ਕਿੰਨੇ ਕੁ ਦਿਨ ਉਹਨਾਂ ਦੱਸੇ ਸੀ?
ਹਫ਼ਤਾ ਇੱਕ ਲੈ ਜਾਣਾ ਵੀਰ ਜੀ ਨੇ।
ਹਫਤਾ ਹਨਾ ਲੈ ਜੂਗੀ।
ਹਾਂਜੀ ਹਾਂਜੀ, ਬਾਕੀ ਠੰਡੀ ਉਸ ਤਰ੍ਹਾਂ ਡਰਦੀ ਥੋੜਾ ਜਿਹਾ, ਉਸ ਤਰ੍ਹਾਂ ਠੰਡੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਪਿਛਲੇ ਸੂਏ ਦਾ ਆਪਾਂ ਕਿੰਨਾ ਦੱਸਿਆ ਸੀ ਦੁੱਧ ਦਾ?
ਉਹ ਕਹਿੰਦੇ ਵੀਹ ਤੋਂ ਪਲੱਸ ਚ ਹੋਇਆ।
ਵੀਹ ਤੋਂ ਪਲੱਸ। ਠੀਕ ਹੈ ਜੀ।
ਬਾਕੀ ਤੂੰ ਦੇ ਦੇਣਾ ਇਹਨੇ ਦੋ ਗੜੀ ਗਰਮੀ ਦੀ ਜਾਨ ਏ।
ਹਾਂਜੀ ਹਾਂਜੀ। ਤੇ ਮੁੱਲ ਵੀ ਜੀ ਫਿਰ ਆਪਾਂ ਇਹਦਾ
ਮੁੱਲ ਤੇ ਵੀਰ ਜੀ ਇਹੋ ਜਿਹੀਆਂ ਦਾ ਤੈਨੂੰ ਪਤਾ ਹੀ, ਲੋਕੀ ਅੱਸੀ ਵੀ ਕਰੀ ਜਾਂਦੇ, ਪਝੱਤਰ ਵੀ ਕਰੀ ਜਾਂਦੇ ਹਨਾ।
ਆ ਕਰਨ ਨੂੰ ਤੇ ਕਰੀ ਜਾਂਦੇ। ਹਾਂਜੀ ਹਾਂਜੀ, ਨਹੀਂ ਆਪਾਂ ਜਾਇਜ਼ ਹੀ ਕਰਨ ਨਹੀਂ ਕਰ ਦਈਏ ਮਾਨਤਾਨ ਯੈਸ ਨੋ ਵਾਲਾ ਇੱਕੋ ਹੀ।
ਆਪਾਂ ਸੱਤਰ ਦੀ ਦੇ ਦਈਏ, ਪੈਂਹਠ ਹਜ਼ਾਰ ਦੀ ਜਾਣ ਦੋ, ਬਾਕੀ ਕਿਸੇ ਨੇ ਦੇਣੀ ਨਹੀਂ ਬਾਹਰ ਇਸ ਤਰ੍ਹਾਂ ਇਹਨੇ।
ਠੀਕ ਹੈ ਜੀ, ਪੈਂਹਠ ਦਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ,
ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਇਹ ਥੱਲੇ ਬਾਰਾਂ ਕਿਲੋ ਦੁੱਧ ਜੋ, ਇਹਦਾ ਸੂਆ ਦੂਜਾ ਹੀ ਇਹਦਾ, ਇਹਦੇ ਮਗਰ ਆ ਬੱਚਾ ਜੋ।
ਹਾਂਜੀ, ਸੂਆ ਵੀਰ ਜੀ ਮਗਰ ਇਹਦੇ ਕੀ ਆ ਗਿਆ? ਮਗਰ ਵੱਛਾ ਆ ਗਿਆ। ਹੈ, ਕਿੰਨੇ ਕੁ ਦਿਨ ਹੋਏ ਇਹਨੂੰ ਜੀ?
ਹਾਂਜੀ, ਇਹਨੂੰ ਦਸ ਤੋਂ ਪੰਦਰਾਂ ਲਾ ਲਓ ਤੁਸੀਂ।
ਦਸ ਤੋਂ ਪੰਦਰਾਂ ਦਿਨ ਹਨਾ।
ਹਾਂਜੀ ਹਾਂਜੀ,
ਠੀਕ ਹੈ, ਕਰਾਈਏ ਵੀਰ ਜੀ ਚੈੱਕ।
ਹੁਣ ਮੌਕੇ ਤੇ ਵੀਰ ਜੀ ਕਿੰਨਾ ਇਹਦੇ ਥੱਲੇ ਦੁੱਧ?
ਮੌਕੇ ਦੇ ਵਿੱਚ ਜੀ ਬਾਰਾਂ ਕਿਲੋ ਦੁੱਧ ਦੇ ਥੱਲੇ ਤਿਆਰ ਹੋਊਗਾ।
ਬਾਰਾਂ ਕਿਲੋ।
ਹਾਂਜੀ, ਚੋਣ ਇੱਕ ਨੰਬਰ ਹੋ ਗਈ, ਐ ਪੂਰੀ ਸੀਲ, ਬਿਨਾਂ ਵੰਗੇ ਤੋਂ, ਬਿਨਾਂ ਬੱਚੇ ਤੋਂ ਭਾਵੇਂ ਚੋਲੋ, ਕੋਈ ਚੱਕਰ ਨਹੀਂਗਾ।
ਚਵਾਈ ਚੁਈ ਦੀ ਕਿਵੇਂ? ਪੂਰੀ ਸੀਲ ਸਲਾ ਕਰਮਾ। ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ
ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ? ਕੋਈ ਭੂਰ ਛੱਟਾ ਕੋਈ?
ਹਾਂਜੀ, ਨਾ ਨਾ ਕੋਈ ਆਪਾਂ ਧਾਰਾਂ ਮਰਾ ਹੀ ਦੇਣੀਆਂ ਤੇ।
ਠੀਕ ਹੈ ਵੀਰ ਜੀ, ਠੀਕ।
ਹਾਂਜੀ,
ਕਰੋ ਸੱਜਣੋ ਥਣ ਭਾਂਡਾ ਚੈੱਕ ਹੈ, ਫੇਸ ਕਰਾ ਦਈਏ ਇੱਕ ਵਾਰੀ ਹਨਾ ਚੈੱਕ। ਠੀਕ ਹੈ ਵੀਰ ਜੀ, ਜਾਂਦੀ ਹੈ।
ਮਰਾ ਦਈਏ ਧਾਰਾਂ ਇਹਦੀਆਂ ਵੀ।
ਹਾਂਜੀ ਹਾਂਜੀ, ਮਾਰ ਦਈਏ ਧਾਰਾਂ ਵੀਰ ਜੀ। ਕਿੰਨਾ ਦੱਸਿਆ ਮੌਕੇ ਤੇ ਵੀਰ ਜੀ ਹੁਣ ਦੁੱਧ ਇਹਦਾ?
ਬਾਰਾਂ ਕਿਲੋ।
ਬਾਰਾਂ ਕਿਲੋ।
ਹਾਂਜੀ,
ਠੀਕ ਹੈ ਜੀ।
ਬਾਕੀ ਬਿਨਾਂ ਵੰਗੇ ਤੋਂ ਵੀ ਕਰਮਾਂ ਵਾਲੇ,
ਹਾਂਜੀ ਹਾਂਜੀ, ਕਰੋ ਸੱਜਣ ਚੈੱਕ, ਪੂਰੀ ਸੀਲ ਸਲਾ ਕਰਮਾਂ ਵਾਲੀ,
ਨਾ ਭੂਰ ਛਾਟਾ ਨਾ ਪੋਲੀ ਰੂ ਵਰਗੀ।
ਪੂਰੀ ਪੋਲੀ ਹੈ।
ਹਾਂਜੀ,
ਚੋਣ ਇੱਕ ਨੰਬਰ ਆ ਗਿਆ। ਠੀਕ ਹੈ ਵੀਰ ਜੀ,
ਚੋਣ ਨਾ ਮਾੜਾ ਮਾਲ ਹੋਊ ਸਾਰਾ, ਐ ਇੱਕ ਨੰਬਰ ਹੋਊ ਚੋਣ।
ਚੋਣ ਇੱਕ ਨੰਬਰ ਆ ਹੈ।
ਹਾਂਜੀ,
ਇਹਦਾ ਵੀਰ ਜੀ ਫਿਰ ਮੁੱਲ ਆਪਾਂ ਕੀ ਕਰਦੇ ਆ?
ਮੁੱਲ ਵੇਖ ਲਓ, ਦੇ ਦਈਏ ਪੰਤਾਲੀ ਹਜ਼ਾਰ ਦੀ ਮੁੱਲ ਕਰ ਲਓ ਤੇ ਭਾਵੇਂ ਪੰਜਾਹ ਕਰ ਲਓ, ਪਚਵੰਜਾ ਕਰ ਲਓ।
ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ, ਰੱਖਦੀ ਆ ਜੀ ਇੰਨਾ ਕੁ।
ਹਾਂਜੀ ਹਾਂਜੀ, ਤੇ ਚਲੋ ਅੱਜ ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਆ, ਬਤਾਲੀ ਹਜ਼ਾਰ ਦੇ ਦਈਏ,
ਹਾਂਜੀ, ਯੈਸ ਨੋ ਵਾਲੀ। ਕੋਈ ਹੋਰ ਛੋਟ ਛੱਪਾ ਕੋਈ ਮਾਨਦਾ?
ਜਾਣ ਤੋਂ ਚਾਲੀ ਹਜ਼ਾਰ ਦੀ ਅੱਜ।
ਚਾਲੀ ਹਜ਼ਾਰ ਦੀ, ਬਾਰਾਂ ਲੀਟਰ ਦੱਸਿਆ ਇਹਦੇ, ਬਾਰਾਂ ਕਿਲੋ ਦੁੱਧ, ਸੂਆ ਦੂਜਾ।
ਆ ਬਾਰਾਂ ਕਿਲੋ ਦੁੱਧ, ਦੂਜਾ ਸੂਆ।
ਠੀਕ ਹੈ ਵੀਰ ਜੀ।
ਹਾਂਜੀ,
ਹਾਂ, ਲੱਗ ਗਈਆਂ ਆਫਰਾਂ ਹੈ।
ਅੱਜ ਦੇਣ ਲੈਣ ਵਾਲਾ ਆਪਾਂ ਮੁੱਲ ਪਾਇਆ ਵਾ ਪਹਿਲੀ ਵੀਡੀਓ ਕਰਕੇ ਆਪਣੀ ਫਾਰਮ ਤੇ, ਤੇ
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ, ਤੇ ਵੀਰ ਜੀ ਆਪਣਾ ਐਡਰੈਸ ਤੇ?
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਹਾਂਜੀ।
ਭਿੱਖੀਵਿੰਡ ਤੋਂ ਦੋ ਕਿਲੋ ਤਿੰਨ ਕਿਲੋਮੀਟਰ ਭਿੱਖੀਵਿੰਡ ਤੋਂ, ਤਿੰਨ ਹੀ ਦਿਆਲਪੁਰਾ, ਤਿੰਨ ਹੀ ਆਪਣਾ ਸੁਰ ਸਿੰਘ।
ਹਾਂਜੀ। ਹਾਂਜੀ। ਸੁਰ ਸਿੰਘ।
ਹਾਂਜੀ।
ਬਾਕੀ ਕਨੈਕਟ ਕਰਕੇ ਤੁਹਾਡੇ ਨਾਲ ਜਿਹੜੇ ਵੀ ਵੀਰ ਨੇ ਵਿਜ਼ਿਟ ਕਰਨਾ ਵਾ।
ਕਨੈਕਟ ਕਰਕੇ ਵੀਰ ਨੇ ਆਉਣਾ, ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਹਾਂ। ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਕੀ ਆਪਦੀ ਤਸੱਲੀ ਕਰਕੇ ਹਨਾ ਕੋਈ ਵੀ
ਦੋ ਡੰਗ ਚੋਵੇ ਕੋਈ ਤਿੰਨ ਚੋਵੇ ਭੈਣ ਭਰਾ ਜੀ ਆਇਆਂ ਨੂੰ।
ਜੀ ਆਇਆ ਹਨਾ।
ਹਾਂ।
ਠੀਕ ਹੈ ਜੀ। ਓਕੇ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।